ਜੇ ਪਿੰਡ ਦੀ ਗੱਲ ਕਰੀਏ ਤਾਂ ਅਮਰੀਕਾ ਕਨੇਡਾ ਵਾਲਿਆਂ ਦਾ ਪਿੰਡ ਆ ਔਰ ਪਿੰਡ ਵਿੱਚ ਲਗਭਗ 90% ਲੋਕ ਅਮਰੀਕਾ ਕਨੇਡਾ ਰਹਿੰਦੇ ਆ। ਔਰ ਕੋਠੀਆਂ ਤੁਸੀਂ ਵੇਖ ਸਕਦੇ ਹੋ, ਚੰਡੀਗੜ੍ਹ ਤੋਂ ਵੱਧ ਮੁਕਾਬਲਾ ਕਰਦੀਆਂ ਕੋਠੀਆਂ ਨੇ। ਔਰ ਜੇ ਇੱਥੋਂ ਦੇ ਹਾਲਾਤਾਂ ਦੀ ਗੱਲ ਕਰੀਏ ਜਾਂ ਇੱਥੋਂ ਦੇ ਵਿਕਾਸ ਦੀ ਗੱਲ ਕਰੀਏ ਤਾਂ ਅਸੀਂ ਉਸ ਪਿੰਡ ਵਿੱਚ ਖੜੇ ਆ ਜਿਸ ਪਿੰਡ ਦੇ ਵਿੱਚ ਜੇ ਆਪ ਵੀ ਲੋਕ ਚਾਹਣ ਤਾਂ ਪਤਾ ਨਹੀਂ ਕਿੰਨੇ ਕੰਮ ਕਰੇ ਹੋਣਗੇ। ਔਰ ਇਸ ਪਿੰਡ ਦੀਆਂ ਗਲੀਆਂ ਤਕਰੀਬਨ ਹੀ ਪੱਕੀਆਂ ਨੇ, ਲੇਕਿਨ ਜਦੋਂ ਇੱਕ ਅੱਧੀ ਗਲੀ ਦੇ ਉੱਤੇ ਝਾਤ ਪੈਂਦੀ ਆ, ਗਲੀ ਟੁੱਟੀ ਨਜ਼ਰ ਆਉਂਦੀ ਆ, ਤਾਂ ਫਿਰ ਕੈਮਰਾਮੈਨ ਨੂੰ ਕਹਾਂਗਾ ਕਿ ਗਲੀ ਜਿਹੜੀ ਆ ਉਹ ਵਿਖਾਈ ਜਾਵੇ ਕਿ ਇਹ ਗਲੀਆਂ ਕਾਹਤੋਂ ਟੁੱਟੀਆਂ ਰਹਿ ਗਈਆਂ। ਜਦ 90% ਗਲੀਆਂ ਬਣੀਆਂ ਨੇ, 90% ਸਾਰਾ ਵਿਕਾਸ ਹੋਇਆ, ਤਾਂ ਫਿਰ ਆਹ ਗਲੀਆਂ ਕਾਸ ਤੋਂ ਰਹਿ ਗਈਆਂ? ਇਹਨਾਂ ਉੱਤੇ ਵੀ ਟਾਈਲਾਂ ਲੱਗ ਸਕਦੀਆਂ ਸੀ ਜਾਂ ਅਗਲੀਆਂ ਵੋਟਾਂ ਦਾ ਜਿਹੜਾ ਰਾਹ ਰੱਖਿਆ ਗਿਆ। ਔਰ ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਅਸੀਂ, ਇਹ ਤਸਵੀਰਾਂ ਟਾਂਡੇ ਪਿੰਡ ਦੀਆਂ ਔਰ ਮੀਰਥਲ ਦੀਆਂ ਔਰ ਹਿਮਾਚਲ ਤੋਂ ਆਉਣ ਵਾਲੇ ਪਹਿਲਾ ਪਿੰਡ ਹੈ। ਜਦੋਂ ਤੁਸੀਂ ਹਿਮਾਚਲ ਤੋਂ ਆਉਂਦੇ ਹੋ ਤਾਂ ਪਹਿਲਾ ਪਿੰਡ ਜਿਹੜਾ।